ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਐਤਵਾਰ ਵਾਲੇ ਦਿਨ ਤੁਸੀਂ ਜੋਤ ਜਗਾਉਂਦੇ ਸਮੇਂ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖ ਲੈਂਦੇ ਹੋ ਤਾਂ ਮੰਨ ਕੇ ਚੱਲੋ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਬਾਬਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਸੱਚੀ ਘਟਨਾ ਦਾ ਜ਼ਿਕਰ ਕਰ ਰਹੇ ਹਾਂ। ਅੱਜ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਹੁਣ ਸੰਗਤਾਂ ਦੇ ਘਰ ਦੇ ਵਿੱਚ ਜੋਤ ਲਾਉਂਦੀਆਂ ਹਨ ਤੇ ਕਈ ਆਖ ਦਿੰਦੇ ਹਨ ਸਾਡੇ ਘਰ ਵਿੱਚ ਭੂਤ ਪ੍ਰੇਤਾਂ ਦਾ ਛਾਇਆ ਹੈ ਜਾਂ ਕਲੇਸ਼ ਬੜਾ ਹੀ ਰਹਿੰਦਾ ਹੈ, ਨਿੱਕੀਆਂ ਨਿੱਕੀਆਂ ਗੱਲਾਂ ਦਾ ਪਤਾ ਨਹੀਂ ਲੱਗਦਾ ਕਦੋਂ ਵੱਡੇ ਕਲੇਸ਼ ਵਿੱਚ ਬਦਲ ਜਾਂਦੀਆਂ ਹਨ ਤੇ ਸਾਡੇ ਘਰ ਵਿੱਚ ਪੈਸਾ ਵੀ ਨਹੀਂ ਟਿਕਦਾ। ਘਰ ਦੇ ਵਿੱਚ ਪੈਸਾ ਆਉਂਦਾ ਤਾਂ ਬਹੁਤ ਹੈ, ਪਰ ਪਤਾ ਨਹੀਂ ਲੱਗਦਾ ਕਿ ਕਿੱਧਰ ਨੂੰ ਚਲਿਆ ਜਾਂਦਾ ਹੈ। ਇਸ ਤਰ੍ਹਾਂ ਅਸੀਂ ਜੋਤ ਜਗਾ ਕੇ ਪਾਠ ਵੀ ਕਰਦੇ ਹਾਂ। ਕਈਆਂ ਦਾ ਸਵਾਲ ਇਹ ਹੁੰਦਾ ਹੈ ਜੀ ਫਿਰ ਵੀ ਸਾਡੇ ਘਰ ਵਿੱਚ ਸੁੱਖ ਨਹੀਂ ਹੈਗਾ। ਕਈਆਂ ਨੂੰ ਵਹਿਮ ਵੀ ਹੋ ਜਾਂਦਾ ਹੈ ਇਹਨਾਂ ਗੱਲਾਂ ਦਾ। ਤੇ ਇਸ ਤਰ੍ਹਾਂ ਹੀ ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਵਾਲੇ ਜਿਹੜੇ ਹੋਇਆ ਕਰਦੇ ਸਨ, ਜਿਹੜੀਆਂ ਸੰਗਤਾਂ ਉਹਨਾਂ ਦੇ ਵਿਚਾਰ ਸਰਵਣ ਕਰਦੀਆਂ ਹਨ, ਉਹਨਾਂ ਵਿੱਚੋਂ ਕਿਸੇ ਨੇ ਦਰਸ਼ਨ ਕੀਤੇ ਵੀ ਹੋਣਗੇ, ਉਹਨਾਂ ਦੇ ਅਸਥਾਨ ਤੇ ਜਾ ਕੇ ਮੱਥਾ ਵੀ ਟੇਕਿਆ ਹੋਵੇਗਾ, ਉਹ ਉਹਨਾਂ ਦੀ ਮਹਿਮਾ ਬਾਰੇ ਵੀ ਜਾਣਦੇ ਹਨ। ਮਹਾਂਪੁਰਖ ਬਾਬਾ ਜੀ ਉਹਨਾਂ ਪਾਸ ਇੱਕ ਵਾਰ ਜਦੋਂ ਲਗਭਗ 5000 ਇਕੱਠ ਸੀਗਾ ਤੇ ਹੁਣ ਇੰਨੇ ਵੱਡੇ ਇਕੱਠ ਦੇ ਵਿੱਚ ਸੰਗਤਾਂ ਦਰਸ਼ਨ ਕਰ ਰਹੀਆਂ ਹਨ ਤੇ ਵਿੱਚੋਂ ਕਿਸੇ ਨੇ ਸਵਾਲ ਕਰ ਦਿੱਤਾ, ਕਹਿਣ ਲੱਗੇ ਮਹਾਂਪੁਰਖੋ ਇੱਕ ਸਵਾਲ ਹੈ ਜੀ ਸਾਡਾ, ਅੱਜ ਕਿਰਪਾ ਕਰਕੇ ਉਹਦਾ ਉੱਤਰ ਦੇ ਦਿਓ। ਬਾਬਾ ਜੀ ਨੇ ਆਖਿਆ ਕਿ ਭਾਈ ਪੁੱਛੋ, ਕਿਹੜਾ ਬਚਨ ਤੁਸੀਂ ਕਹਿਣਾ ਚਾਹੁੰਦੇ ਹੋ? ਉਦੋਂ ਕੁਝ ਸੰਗਤਾਂ ਨੇ, ਗੁਰਮੁਖ ਪਿਆਰਿਆਂ ਨੇ ਸਵਾਲ ਪੁੱਛਿਆ ਤੇ ਕਹਿਣ ਲੱਗੇ ਬਾਬਾ ਜੀ ਜੋਤ ਕਦੋਂ ਜਗਾਉਣੀ ਚਾਹੀਦੀ ਹੈ? ਕਿਉਂਕਿ ਕੋਈ ਸੰਤਾਂ ਨੂੰ ਆ ਕੇ ਕਹਿੰਦਾ ਹੁੰਦਾ ਸੀ ਬਾਬਾ ਜੀ ਸਾਡੇ ਬੱਚੇ ਕਹਿਣੇ ਤੋਂ ਬਾਹਰ ਹੋ ਗਏ ਹਨ, ਬਾਬਾ ਜੀ ਮਾਇਆ ਸਾਡੇ ਘਰ ਵਿੱਚ ਨਹੀਂ ਟਿਕਦੀ ਤੇ ਸਾਡੇ ਘਰ ਵਿੱਚ ਹਮੇਸ਼ਾ ਹੀ ਕਲੇਸ਼ ਬਣਿਆ ਰਹਿੰਦਾ ਹੈ। ਮਤਲਬ ਕਿ ਜਿਹੜਾ ਜਿਹੜਾ ਵੀ ਕੋਈ ਆ ਕੇ ਆਪਣਾ ਦੁੱਖ ਸਾਂਝਾ ਕਰਦਾ ਸੀ, ਸਾਰੇ ਦੁੱਖੜੇ ਹੀ ਸੁਣਾ ਰਹੇ ਸੀਗੇ। ਤੇ ਅੱਜ ਜਿਹੜਾ ਕਿਸੇ ਨੇ ਸਵਾਲ ਪੁੱਛਿਆ ਇੱਕ ਪ੍ਰੇਮੀ ਨੇ ਕਿ ਬਾਬਾ ਜੀ ਅਸੀਂ ਘਰ ਦੇ ਵਿੱਚ ਬਾਣੀ ਵੀ ਪੜ੍ਹਦੇ ਹਾਂ, ਸਾਰਾ ਪਰਿਵਾਰ ਹੀ ਸਾਡਾ ਬਾਣੀ ਪੜ੍ਹਦਾ ਹੈ, ਪਰ ਬਾਣੀ ਕਦੋਂ ਪੜ੍ਹਨੀ ਚਾਹੀਦੀ ਹੈ ਤੇ ਜੋਤ ਕਦੋਂ ਲਗਾਉਣੀ ਚਾਹੀਦੀ ਹੈ, ਇਹ ਸਾਨੂੰ ਤੁਸੀਂ ਕਿਰਪਾ ਕਰਕੇ ਦੱਸ ਸਕਦੇ ਹੋ? ਤਾਂ ਉਦੋਂ ਮਹਾਂਪੁਰਖਾਂ ਨੇ ਦੱਸਿਆ ਸੀ ਕਿ ਪੰਜ ਗੱਲਾਂ ਹਨ ਜਿਹੜੀਆਂ ਜੋਤ ਲਗਾਉਣ ਸਮੇਂ ਤੁਸੀਂ ਬਹੁਤ ਹੀ ਖਾਸ ਧਿਆਨ ਵਿੱਚ ਰੱਖਣੀਆਂ ਹਨ। ਕਈ ਵਾਰੀ ਅਸੀਂ ਜੋਤ ਜਗਾਉਂਦੇ ਹਾਂ ਪਰ ਸਾਨੂੰ ਪਤਾ ਨਹੀਂ ਹੁੰਦਾ ਕਿ ਇਹਦੀ ਵਿਧੀ ਕਿਹੜੀ ਹੈ, ਜਿਹਦੇ ਕਰਕੇ ਆਪਾਂ ਜਿਹੜੇ ਕਾਰਜ ਕਰਦੇ ਹਾਂ ਉਹ ਪੂਰੇ ਹੀ ਨਹੀਂ ਹੁੰਦੇ।
ਬਾਬਾ ਜੀ ਨੇ ਆਖਿਆ ਸੀ, ਜਦੋਂ ਤੁਸੀਂ ਜੋਤ ਲਗਾਉਣੀ ਹੈ ਨਾ, ਦੇਸੀ ਘਿਓ ਦੀ ਹੀ ਜਗਾਉਣੀ ਹੈ। ਪਹਿਲੀ ਗੱਲ ਤਾਂ ਇਹ ਹੋ ਗਈ ਜੀ। ਦੂਜੀ ਗੱਲ, ਸਵੇਰੇ ਤੜਕੇ ਹੀ ਤੁਸੀਂ ਜਦੋਂ ਵੀ ਬੰਦਾ ਉੱਠਦਾ ਹੈ, ਇਸ਼ਨਾਨ ਕਰਦਾ ਹੈ। ਹੁਣ ਕਈ ਲੋਕ ਤਾਂ 7 ਵਜੇ ਉੱਠਦੇ ਹਨ, ਕਈ 6 ਵਜੇ ਵੀ ਉੱਠ ਪੈਂਦੇ ਹਨ, ਪਰ ਜਿੰਨਾ ਹੀ ਜਲਦੀ ਕੋਈ ਅੰਮ੍ਰਿਤ ਵੇਲੇ ਉੱਠਦਾ ਹੈ, ਓਨਾ ਵੱਡਾ ਉਸ ਨੂੰ ਮਹਾਤਮ ਮਿਲ ਜਾਂਦਾ ਹੈ, ਓਨਾ ਹੀ ਵੱਡਾ ਉਸ ਨੂੰ ਫਲ ਪ੍ਰਾਪਤ ਹੁੰਦਾ ਹੈ। ਸਵੇਰੇ ਤੜਕੇ ਜਿਹੜਾ ਵੀ ਪ੍ਰਾਣੀ ਜਿੰਨੇ ਵੀ ਵਜੇ, ਘੱਟੋ ਘੱਟ 4 ਵਜੇ ਉੱਠਦੇ ਹਨ, ਬਾਬਾ ਜੀ ਕਹਿੰਦੇ ਕਿ ਉੱਠ ਕੇ ਇਸ਼ਨਾਨ ਕਰਕੇ ਜੋਤ ਲਗਾਉਣੀ ਹੈ। ਹੁਣ ਧਾਰਮਿਕ ਗ੍ਰੰਥਾਂ ਵਿੱਚ ਇੱਕ ਕਥਾ ਵੀ ਆਉਂਦੀ ਹੈ ਜੀ, ਤੁਸੀਂ ਆਮ ਤੌਰ ਤੇ ਸੁਣੀ ਵੀ ਹੋਵੇਗੀ ਕਿ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੈ ਨਾ, ਉਹਨੂੰ ਇੰਨਾ ਜ਼ਿਆਦਾ ਫਲ ਮਿਲਦਾ ਹੈ ਕਿ ਅੰਮ੍ਰਿਤ ਵੇਲੇ ਉੱਠਣ ਦਾ ਕਿ ਤੁਸੀਂ ਜਿਵੇਂ ਉਹ ਸੋਨੇ ਦੇ ਮੰਦਰ ਬਣਾ ਕੇ ਦਾਨ ਕਰ ਦਵੇ ਤੇ ਫਿਰ ਉਹਦੇ ਤੇ ਲੇਟ ਜਾਵੇ, ਓਨਾ ਜ਼ਿਆਦਾ ਉਸਨੂੰ ਫਲ ਪ੍ਰਾਪਤ ਹੋ ਜਾਂਦਾ ਹੈ। ਫਿਰ ਜਿਹੜਾ ਹੈ ਜੀ, ਜਿਹੜੇ ਲੋਕ 7 ਵਜੇ ਉੱਠਦੇ ਹਨ, ਉਹਨੂੰ ਇਹ ਫਲ ਪ੍ਰਾਪਤ ਨਹੀਂ ਹੋ ਸਕਦਾ। ਇੱਕ ਤਾਂ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਜਿਹੜੇ ਬੰਦੇ ਦੇ ਕਰਮ ਹੁੰਦੇ ਹਨ, ਉਹਨਾਂ ਦਾ ਫਲ ਵੀ ਵੱਧ ਮਿਲਦਾ ਹੈ। ਇੱਕ ਨਾਲ ਹੀ ਜੋਤ ਤੁਸੀਂ ਜਦੋਂ ਦੇਸੀ ਘਿਓ ਦੀ ਜਗਾ ਦਿੰਦੇ ਹੋ, ਤੇ ਦੂਜਾ ਬਚਨ ਮਹਾਂਪੁਰਖਾਂ ਨੇ ਕਿਹਾ ਜੀ, ਜਦੋਂ ਜੋਤ ਲਗਾਉਣੀ ਹੈ, ਅੰਮ੍ਰਿਤ ਵੇਲੇ ਲਗਾਉਣੀ ਹੈ, ਉੱਠਦਿਆਂ ਸਾਰ ਕੋਈ ਹੋਰ ਦੂਜਾ ਕੰਮ ਨਹੀਂ ਕਰਨਾ, ਬਸ ਇਸ਼ਨਾਨ ਕਰਨਾ ਹੈ, ਆਪਣੀ ਸਰੀਰਕ ਕਿਰਿਆ ਸੋਧ ਕੇ ਜੋਤ ਜਗਾਉਣੀ ਹੈ। ਤੇ ਜਿੱਥੇ ਜੋਤ ਲੱਗਣੀ ਹੈ, ਇਸ ਕਮਰੇ ਦੇ ਵਿੱਚ ਜਦੋਂ ਆਪਾਂ ਜੋਤ ਲਗਾਉਂਦੇ ਹਾਂ, ਉੱਥੇ ਬੈਠ ਕੇ ਤੁਸੀਂ ਜਿਹੜੀ ਹੈ ਗੁਰਬਾਣੀ ਦਾ ਜਾਪ ਵੀ ਕਰਨਾ ਹੈ। ਸਾਧ ਸੰਗਤ ਜੀ, ਕੋਈ ਅਨਪੜ੍ਹ ਹੁੰਦਾ ਹੈ, ਕੋਈ ਪੜ੍ਹਿਆ ਲਿਖਿਆ ਹੁੰਦਾ ਹੈ। ਜਿਹੜੇ ਅਨਪੜ੍ਹ ਹਨ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਤਾਂ ਕਰ ਹੀ ਸਕਦੇ ਹਨ, ਜਾਂ moolmantar da jaap ਹੀ ਕੰਠ ਕਰ ਸਕਦੇ ਹਨ, ਤਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਰਮਾਤਮਾ ਜੀ ਦੇ ਨਾਮ ਦਾ ਅਭਿਆਸ ਵੀ ਕਰ ਸਕਦੇ ਹਨ। ਤੁਸੀਂ 10-15 ਮਿੰਟ ਜਿਹੜਾ ਹੈ ਉਸ ਜਗ੍ਹਾ ਤੇ ਬੈਠ ਕੇ ਜਾਪ ਕਰਨਾ ਹੈ। ਤੇ ਜਿਹੜੇ ਲੋਕ ਪੜ੍ਹੇ ਲਿਖੇ ਹਨ ਤੇ ਅੰਮ੍ਰਿਤਧਾਰੀ ਹਨ, ਉਹ ਤਾਂ ਕਮ ਸੇ ਕਮ 5 ਬਾਣੀਆਂ ਦਾ ਨਿਤਨੇਮ ਕਰਨ। ਜਿਹੜਾ ਪੜ੍ਹਿਆ ਲਿਖਿਆ ਹੈ ਨਾ, ਉਹ ਤਾਂ ਕਰ ਸਕਦਾ ਹੈ, 5 ਬਾਣੀਆਂ ਉਹਦੇ ਲਈ ਕੋਈ ਜ਼ਿਆਦਾ ਨਹੀਂ ਹਨ। ਸ੍ਰੀ japji sahib, jaap sahib, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਦਾ ਪਾਠ। ਬਾਬਾ ਜੀ ਕਹਿੰਦੇ ਸੀ ਕਿ ਭਾਈ ਨਿਤਨੇਮ ਦੇ ਵਿੱਚ ਇੰਨੀ ਬਖਸ਼ਿਸ਼ ਹੈ। ਸ੍ਰੀ japji sahib ਦੀ ਬਾਣੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। jaap sahib, ਸਵਈਏ, ਚੌਪਈ ਸਾਹਿਬ ਇਹ ਕਲਗੀਧਰ ਪਾਤਸ਼ਾਹ ਜੀ ਦੀ ਬਾਣੀ ਹੈ ਤੇ ਆਨੰਦ ਸਾਹਿਬ ਧੰਨ ਗੁਰੂ ਅਮਰਦਾਸ ਜੀ ਦੀ ਬਾਣੀ ਹੈ। ਜਦੋਂ ਇੰਨੇ ਸਾਰੇ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਅਸੀਂ ਪੜ੍ਹਨਾ ਸ਼ੁਰੂ ਕਰ ਦੇਵਾਂਗੇ ਨਾ ਸਾਧ ਸੰਗਤ ਜੀ, ਤਾਂ ਪੜ੍ਹਨ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਨ ਤੋਂ ਬਾਅਦ ਅਰਦਾਸ ਬੇਨਤੀ ਜਦੋਂ ਵੀ ਪਰਮਾਤਮਾ ਜੀ ਦੇ ਅੱਗੇ ਕਰਨੀ ਹੈ, ਕਿ ਮਹਾਰਾਜ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ, ਜੋਤ ਜਗਾਉਂਦਿਆਂ ਜੇ ਸਾਡੇ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਮਹਾਰਾਜ ਜੀ ਸਾਨੂੰ ਬਖਸ਼ ਲਿਓ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਹੀ ਸਾਨੂੰ ਬਖਸ਼ਣਹਾਰ ਹੋ। ਫਿਰ ਤੁਸੀਂ ਭਾਈ ਜਦੋਂ ਇੱਦਾਂ ਦੀ ਜੋਤ ਜਗਾਓਗੇ ਨਾ, ਤਾਂ ਨਿਤਨੇਮ ਵੀ ਕਰ ਲਓਗੇ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿੰਨੀ ਬਖਸ਼ਿਸ਼ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਉਸ ਸਮੇਂ ਜਦੋਂ ਤੁਸੀਂ ਪਾਠ ਕਰ ਰਹੇ ਹੁੰਦੇ ਹੋ, ਬੱਚੇ ਵੀ ਤੁਹਾਡੇ ਪੜ੍ਹੇ ਲਿਖੇ ਹੁੰਦੇ ਹਨ ਤੇ ਬੱਚਿਆਂ ਨੂੰ ਵੀ ਤੁਸੀਂ ਜੋਤ ਵਾਲੇ ਕਮਰੇ ਵਿੱਚ ਬਿਠਾ ਕੇ ਨਾਲ ਹੀ ਉਹਨਾਂ ਨੂੰ ਗੁਰਬਾਣੀ ਦਾ ਜਾਪ ਕਰਨ ਦੇ ਲਈ ਲਗਾ ਸਕਦੇ ਹੋ। ਐਤਵਾਰ ਦੇ ਦਿਨ ਜਦੋਂ ਵੀ ਤੁਸੀਂ ਜੋਤ ਲਗਾਉਂਦੇ ਹੋ ਨਾ, ਉਸ ਸਮੇਂ ਬੱਚਿਆਂ ਨੂੰ ਵੀ ਕੋਲ ਬਿਠਾਇਆ ਕਰੋ ਜੋਤ ਵਾਲੇ ਕਮਰੇ ਦੇ ਵਿੱਚ। ਉਹਨਾਂ ਨੂੰ ਕਿਹਾ ਕਰੋ ਕਿ ਨਿਤਨੇਮ ਦਾ ਪਾਠ ਕਰੋ। ਜੇ ਉਹ ਨਹੀਂ ਕਰ ਸਕਦੇ ਤਾਂ ਕਮ ਸੇ ਕਮ moolmantar da jaap ਤਾਂ ਕਰ ਹੀ ਸਕਦੇ ਹਨ। ਇਹ ਤੁਹਾਡੇ ਲਈ ਵੀ ਬਹੁਤ ਜ਼ਰੂਰੀ ਹੈ ਤੇ ਬੱਚਿਆਂ ਲਈ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਸਫਾਈ ਨਹੀਂ ਕਰਾਂਗੇ, ਸਾਧ ਸੰਗਤ ਜੀ, ਜਿਸ ਘਰ ਦੇ ਵਿੱਚ ਉਸ ਦਿਨ ਜੋਤ ਜਗਦੀ ਹੈ ਨਾ, ਭਾਵ ਕਿ ਐਤਵਾਰ ਵਾਲੇ ਦਿਨ, ਉਸ ਘਰ ਦੇ ਵਿੱਚ ਸਾਫ਼ ਸਫਾਈ ਵੀ ਬਹੁਤ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਅਸੀਂ ਸਾਫ਼ ਸਫਾਈ ਨਾ ਕਰੀਏ ਤੇ ਜੋਤ ਤੇ ਜੋਤ ਜਗਾਈ ਜਾਈਏ, ਕਿਉਂਕਿ ਸਾਧ ਸੰਗਤ ਜੀ ਫਿਰ ਸਾਨੂੰ ਖੁਦਾਈ ਨਹੀਂ ਮਿਲਣੀ। ਸਾਫ਼ ਸਫਾਈ ਕਰਨੀ ਬਹੁਤ ਹੀ ਜ਼ਰੂਰੀ ਹੈ। ਉਹ ਸਾਰਾ ਜਿਹੜਾ ਬਰਤਨ ਹੁੰਦਾ ਹੈ ਉਹ ਵੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਤੇ ਗੁਟਕਾ ਸਾਹਿਬ ਨੂੰ ਵੀ ਧਿਆਨ ਵਿੱਚ ਰੱਖਣਾ ਹੈ ਕਿ ਉਹਦੇ ਵੀ ਜਿਹੜੇ ਕੱਪੜੇ ਦੇ ਵਿੱਚ ਤੁਸੀਂ ਗੁਟਕਾ ਸਾਹਿਬ ਨੂੰ ਲਪੇਟ ਕੇ ਰੱਖਦੇ ਹੋ ਉਹ ਵੀ ਸਾਫ਼ ਸੁਥਰੇ ਹੋਣੇ ਚਾਹੀਦੇ ਹਨ, ਕਿਉਂਕਿ ਪੋਥੀ ਪਰਮੇਸ਼ਰ ਕਾ ਥਾਨ, ਇਹਨੂੰ ਪਰਮੇਸ਼ਰ ਦਾ ਸਰੂਪ ਕਰਕੇ ਜਾਣਨਾ ਹੈ, ਸੇਵਾ ਕਰਨੀ ਹੈ ਤੇ ਬਾਣੀ ਦਾ ਇੱਕ ਇੱਕ ਅੱਖਰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੇ ਦਰਸ਼ਨ ਕਰਕੇ ਭਾਵਨਾ ਬਣਾ ਕੇ ਹੀ ਆਪਣੇ ਮਨ ਵਿੱਚ ਪਾਠ ਕਰਨਾ ਹੈ। ਪਾਠ ਕਰਕੇ ਉਸ ਤੋਂ ਉਪਰੰਤ ਫਿਰ ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਸਾਧ ਸੰਗਤ ਜੀ ਅਰਦਾਸ ਕਰਾਂਗੇ ਤਾਂ ਪਰਮਾਤਮਾ ਜੀ ਸਾਡੀ ਫਿਰ ਜਲਦ ਹੀ ਕਬੂਲ ਕਰ ਲੈਣਗੇ। ਅੰਮ੍ਰਿਤ ਵੇਲੇ ਜਾਗਣ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ 4 ਤੋਂ ਲੈ ਕੇ 5 ਵਜੇ ਦੇ ਵਿਚਕਾਰ ਉੱਠ ਸਕਦੇ ਹੋ। ਹੁਣ ਅਗਲੀ ਜਿਹੜੀ ਗੱਲ ਹੈ ਜੀ, ਬੜੀ ਜ਼ਿਆਦਾ ਜ਼ਰੂਰੀ ਹੈ ਕਿ ਹੁਣ ਜਿਹੜਾ ਵੀ ਤੁਹਾਨੂੰ ਕਸ਼ਟ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਚਨ ਹਨ ਕਿ ਮਹਾਂਪੁਰਖਾਂ ਦੇ ਕੋਲ ਉਹਨਾਂ ਦੀ ਵਿਧੀ ਹੁੰਦੀ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਾਈ ਜੇ ਦੁਨੀਆ ਦੇ ਕੋਲ ਦੁੱਖ ਫਰੋਲੀਏ ਤਾਂ ਮਜ਼ਾਕ ਬਣਾਉਣਗੇ, ਕਮਜ਼ੋਰੀ ਸਾਡੀ ਉਹਨਾਂ ਨੂੰ ਪਤਾ ਲੱਗ ਜਾਵੇਗੀ ਕਿ ਇਹ ਬੰਦਾ ਇਸ ਗੱਲ ਤੋਂ ਕਮਜ਼ੋਰ ਹੈ, ਫਿਰ ਉਹ ਨਾ ਭਾਵਨਾ ਦੇ ਨਾਲ ਸਾਡੀ ਨਾਲ ਖਿਲਵਾੜ ਕਰਨਾ ਸ਼ੁਰੂ ਕਰ ਦੇਣਗੇ। ਕਰੋ ਬੇਨਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸਾਧ ਸੰਗਤ ਜੀ, ਪਰਮਾਤਮਾ ਜੀ ਨੇ ਹੀ ਸਾਡੇ ਦੁੱਖ ਜਿਹੜੇ ਹਨ ਦੂਰ ਕਰਨੇ ਹਨ। ਇਸ ਲਈ ਤੁਸੀਂ ਜਦੋਂ ਵੀ ਘਰ ਦੇ ਵਿੱਚ ਜੋਤ ਲਗਾਉਂਦੇ ਹੋ, ਜੇਕਰ ਸਵੇਰੇ ਜਗਾਉਂਦੇ ਹੋ ਤਾਂ ਉਸ ਸਮੇਂ ਤੁਸੀਂ ਨਿਤਨੇਮ ਦਾ ਜਾਪ ਕਰਨਾ ਹੈ, ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਸ਼ਾਮ ਦੇ ਸਮੇਂ ਜੋਤ ਜਗਾਉਂਦੇ ਹੋ ਜਾਂ ਤੁਹਾਨੂੰ ਕੋਈ ਕਸ਼ਟ ਹੈ, ਉਸ ਸਮੇਂ ਵੀ ਤੁਸੀਂ 15-20 ਮਿੰਟ ਬੈਠ ਕੇ ਪਰਮਾਤਮਾ ਜੀ ਦੇ ਨਾਮ ਦਾ ਸਿਮਰਨ ਕਰ ਸਕਦੇ ਹੋ।
ਉਸ ਤੋਂ ਉਪਰੰਤ ਤੁਸੀਂ ਅਰਦਾਸ ਕਰੋ, ਜਿਹੜਾ ਤੁਹਾਨੂੰ ਲੱਗਦਾ ਹੈ ਜਿਸ ਕਰਕੇ, ਜਿਸ ਵੀ ਗੱਲ ਦੇ ਕਰਕੇ ਘਰ ਵਿੱਚ ਕਲੇਸ਼ ਰਹਿੰਦਾ ਹੈ, ਬੱਚੇ ਕਹਿਣੇ ਤੋਂ ਬਾਹਰ ਹਨ, ਨੇਮ ਵਧਾ ਲਓ, ਜਿੰਨਾ ਸਿਮਰਨ ਕਰ ਸਕਦੇ ਹੋ ਕਰ ਲਓ। ਪੰਜ ਬਾਣੀਆਂ ਦਾ ਨਿਤਨੇਮ ਤਾਂ ਜ਼ਰੂਰੀ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰਨੀ ਹੈ। ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਸੌਣਾ ਹੈ। ਉਸ ਤੋਂ ਜੇਕਰ ਬਾਅਦ ਤੁਸੀਂ ਅਰਦਾਸ ਕਰੋਗੇ ਤਾਂ ਵੇਖਿਓ, ਸੱਚ ਕਰਕੇ ਜਾਣਿਓ, ਜ਼ਰੂਰ ਤੁਹਾਡੀ ਕਬੂਲ ਹੋ ਜਾਵੇਗੀ। ਚਾਹੇ ਉਹ sukhmani sahib ਦੀ ਬਾਣੀ ਹੈ ਤੇ ਜੋਤ ਲਗਾਉਣ ਦਾ ਜਿਹੜਾ ਸਮਾਂ ਹੈ ਉਹ ਅੰਮ੍ਰਿਤ ਵੇਲਾ ਵੀ ਹੈ ਤੇ ਸ਼ਾਮੀ ਸੰਧਿਆ ਦਾ ਵੇਲਾ ਵੀ ਹੈ, ਜਦੋਂ ਸੂਰਜ ਨਾ ਪੂਰਾ ਡੁੱਬਿਆ ਨਾ ਹੁੰਦਾ ਹੋਵੇ, ਤੇ ਜਾਂ ਫਿਰ ਆਖਿਆ ਜਾਂਦਾ ਹੈ ਕਿ ਜਦੋਂ ਬਿਲਕੁਲ ਵੀ ਦਿਖਾਈ ਨਾ ਦਿੰਦਾ ਹੋਵੇ। ਆਪਾਂ ਕਹਿ ਸਕਦੇ ਹਾਂ ਕਿ ਹੁਣ ਦਿਨ ਤੇ ਨਹੀਂ ਹੈਗਾ, ਇਸ ਲਈ ਆਪਾਂ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਜੋਤ ਜਗਾਵਾਂਗੇ ਤਾਂ ਜ਼ਿਆਦਾ ਵਧੀਆ ਗੱਲ ਤੁਹਾਡੇ ਲਈ ਸਾਬਿਤ ਹੋ ਜਾਵੇਗੀ। ਨਾਲ ਦੇ ਨਾਲ ਸਾਧ ਸੰਗਤ ਜੀ, ਜਿੰਨੀ ਵੀ ਤੁਹਾਡੀ ਕਮਾਈ ਹੈ, ਜਿੰਨੀ ਵੀ ਤੁਸੀਂ ਮਿਹਨਤ ਕਰਦੇ ਹੋ, ਭਾਵ ਕਿ ਗੁਰਬਾਣੀ ਨੂੰ ਜਪਣ ਦੀ ਜਿੰਨੀ ਮਿਹਨਤ ਕਰਦੇ ਹੋ, ਜਿੰਨੇ ਵੀ ਕਰਮਾਂ ਨੂੰ ਕਮਾ ਰਹੇ ਹੋ, ਉਸ ਦਾ ਫਲ ਤੁਹਾਡੇ ਗ੍ਰਹਿਸਥ ਪਰਿਵਾਰ ਨੂੰ ਜ਼ਰੂਰ ਮਿਲੇਗਾ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਇਸ਼ਨਾਨ ਕਰਕੇ ਹੀ ਹਮੇਸ਼ਾ ਜੋਤ ਲਗਾਉਣੀ ਹੈ। ਜੋਤ ਵਾਲਾ ਕਮਰਾ ਬਿਲਕੁਲ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਕੋਈ ਬਿਲਕੁਲ ਵੀ ਧੂੜ ਮਿੱਟੀ ਵਾਲੀ ਜਗ੍ਹਾ ਨਹੀਂ ਹੋਣੀ ਚਾਹੀਦੀ। ਕਮ ਸੇ ਕਮ ਜਿਸ ਦਿਨ ਤੁਸੀਂ ਜੋਤ ਲਗਾਉਣੀ ਹੈ ਉਸ ਦਿਨ ਤਾਂ ਉਹ ਕਮਰਾ ਜ਼ਿਆਦਾ ਤਰੀਕੇ ਵਧੀਆ ਨਾਲ ਸਾਫ਼ ਸੁਥਰਾ ਕਰਨਾ ਚਾਹੀਦਾ ਹੈ। ਜਿੰਨੀ ਵੀ ਤੁਹਾਨੂੰ ਗੁਰਬਾਣੀ ਕੰਠ ਹੋਵੇ, ਜ਼ਰੂਰ ਉਸ ਦਾ ਜਾਪ ਉੱਥੇ ਬੈਠ ਕੇ 10-15 ਮਿੰਟ ਕਰਨਾ ਹੈ। ਕੋਲ ਆਪਣੇ ਘਰ ਦੇ ਜੀਆਂ ਨੂੰ ਵੀ ਬਿਠਾਓ, ਬੱਚਿਆਂ ਨੂੰ ਖਾਸ ਕਰਕੇ। ਤੇ ਸਾਧ ਸੰਗਤ ਜੀ ਵੇਖਿਓ, ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗੇਗੀ। ਇਹ ਨਾ ਹੋਵੇ ਕਿ ਅਸੀਂ ਉਸ ਕਮਰੇ ਦੀ ਸਫਾਈ ਨਾ ਕਰੀਏ ਜਾਂ ਜੋਤ ਵਾਲੀ ਬੱਤੀ ਦੇ ਭਾਂਡੇ ਦੀ ਸਫਾਈ ਨਾ ਕਰੀਏ। ਇਹ ਨਾ ਹੋਵੇ ਕਿ ਸਾਨੂੰ ਪੁੰਨ ਮਿਲਣ ਦੀ ਜਗ੍ਹਾ ਪਾਪ ਸਾਡੇ ਪੱਲੇ ਪੈ ਜਾਣ। ਤਾਂ ਸਾਧ ਸੰਗਤ ਜੀ, ਇਹਨਾਂ ਖਾਸ ਗੱਲਾਂ ਦਾ ਤੁਸੀਂ ਖਾਸ ਧਿਆਨ ਵੀ ਰੱਖਣਾ ਹੈ। ਤਾਂ ਵੇਖਿਓ, ਪਰਮਾਤਮਾ ਜੀ ਹਰ ਅਰਦਾਸ ਤੁਹਾਡੀ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।